ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਆ? ਤੁਹਾਡਾ ਸਵਾਗਤ ਆ ਤੁਹਾਡੇ ਆਪਣੇ PB zero ਅੱਠ Wale YouTube channel 'ਤੇ। ਵੀਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿੱਦਾਂ ਸਾਡੇ ਪਿੰਡ ਬਾਬਾ ਸਾਹਿਬ ਜੀ ਦੀ ਲਾਇਬ੍ਰੇਰੀ ਨਿਆਣੇ ਪੜ੍ਹ ਰਹੇ ਆ ਉਹਦੇ ਵਿੱਚ ਹੈ ਨਾ, ਤੁਹਾਨੂੰ ਪਤਾ ਹੀ ਆ, ਅੱਗੇ ਤੁਸੀਂ ਦੇਖਿਆ ਹੋਣਾ ਬਲੌਗ ਦੇ ਵਿੱਚ ਸਾਰਾ ਹੀ, ਠੀਕ ਹੈ ਜੀ। ਅਤੇ ਇੱਥੇ ਪੰਜ ਵਜੇ ਤੋਂ ਲੈ ਕੇ ਦੋ ਘੰਟੇ ਪੜ੍ਹਦੇ, ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ, ਠੀਕ ਹੈ ਜੀ।
ਹਾਂਜੀ, ਦੋ ਘੰਟੇ ਸੱਤ ਵਜੇ।
ਅਤੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਨਿਆਣੇ ਪੜ੍ਹ ਰਹੇ ਆ। ਬਾਬਾ ਸਾਹਿਬ ਜੀ ਦਾ ਬਹੁਤ ਹੀ ਘੈਂਟ, ਯਾਨੀ ਕਿ ਵਧੀਆ ਵਿਚਾਰ ਹੋ ਰਿਹਾ ਆ, ਠੀਕ ਹੈ ਜੀ। ਆ ਦੇਖੋ, ਹਰੇਕ ਕਿਤਾਬਾਂ ਸਾਰੀਆਂ ਹੀ ਰੱਖੀਆਂ ਆ ਸੰਵਿਧਾਨ ਦੀਆਂ ਹੈ ਨਾ, ਸਾਰੀਆਂ ਹੀ ਜਿੰਨੀਆਂ ਵੀ ਆਪਣੇ ਹੈਗੀਆਂ ਨਾ। ਅਤੇ ਵੀਰ ਨੂੰ ਗੱਲਬਾਤ ਕਰਦੇ ਆ। ਆ ਵੀਰ, ਕਿੱਦਾਂ? ਬਹਿ ਜਾ ਇੱਥੇ ਕੰਪਿਊਟਰ 'ਤੇ ਹੀ ਬਹਿ ਜਾ, ਉੱਧਰੋਂ ਲੋੜ ਪੈ ਰਹੀ ਆ।
ਹਾਂਜੀ, ਠੀਕ ਹੈ।
ਠੀਕ ਹੈ ਜੀ। ਕੀ ਹਾਲ ਆ ਬਾਬਾ?
ਵਧੀਆ।
ਹੋਰ ਸਿਹਤਾਂ ਸੁਣਾ?
ਠੀਕ ਹੈ।
ਅਤੇ ਮੈਂ ਕਿਹਾ ਮੁੰਡੇ ਦੇ ਵਿਚਾਰ ਸੁਣ ਲਈਏ, ਅੱਗੇ ਤੇਰੇ ਵਿਚਾਰ ਵਧੀਆ ਲੱਗੇ ਸੀ ਆਪਾਂ ਨੂੰ ਹੈ ਨਾ। ਅਤੇ ਨਵਾਂ ਕੋਈ ਵਧੀਆ ਗੱਲਬਾਤ ਭਰਾਵਾਂ ਨੂੰ ਆਪਣੇ ਨੂੰ ਦੱਸਣਾ ਚਾਹੁੰਦੇ?
ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਕੂਲ ਉੱਥੇ ਡੱਲੇਵਾਲ ਵੀ ਮਨਾਇਆ ਜਾ ਰਿਹਾ ਹੈ, ਇੱਥੇ ਵੀ ਸ਼ਾਇਦ ਮਨਾਉਣਾ ਹੈ।
ਹਾਂ।
ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਨਮ ਹੋਇਆ ਮਊ, ਮੱਧ ਪ੍ਰਦੇਸ਼ ਵਿੱਚ।
ਹਾਂ।
ਉਹਨਾਂ ਦੇ ਪਿਤਾ ਜੀ ਦਾ ਨਾਮ ਰਾਮ ਜੀ ਸਕਪਾਲ ਅਤੇ ਮਾਤਾ ਜੀ ਦਾ ਨਾਮ ਭੀਮਾ ਬਾਈ ਸੀ।
ਅੱਛਾ ਜੀ।
ਉਹ ਪਹਿਲੇ ਦਲਿਤ ਸੀ ਜਿਨ੍ਹਾਂ ਨੇ ਪੀ ਐਚ ਡੀ ਕੀਤੀ, ਐਮ ਏ ਕੀਤੀ, ਡੀ ਐਸ ਸੀ ਕੀਤੀ, ਐਲ ਐਲ ਬੀ ਕੋਰਸ ਕੀਤੇ ਅਤੇ ਬਾਹਰੋਂ ਵਿਦੇਸ਼ 'ਚੋਂ ਪੜ੍ਹਾਈ ਕੀਤੀ ਅਤੇ ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ।
ਹੂੰ
ਉਨੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਉਹਨਾਂ ਦੀ ਖਾਤਰ ਸ ਭਾਰਤ ਦਾ ਸੰਵਿਧਾਨ ਲਾਗੂ ਹੋਇਆ।
ਹੂੰ ਸਹੀ ਆ।
ਹਾਂਜੀ।
ਅਤੇ ਇਹ ਇੱਥੇ ਇੱਦਾਂ ਮੈਡਮ ਦੱਸਦੇ ਜਿਹੜੇ ਤੁਹਾਨੂੰ ਪੜ੍ਹਾ ਰਹੇ ਨੇ?
ਹਾਂਜੀ, ਮੈਡਮ ਮੈਡਮ ਵੀ ਦੱਸਦੇ ਆ।
ਹਾਂ।
ਆਪੇ ਉੱਥੇ ਕਿਤਾਬਾਂ ਵੀ ਪੜ੍ਹੀ ਦੀਆਂ।
ਸਹੀ ਆ। ਅਤੇ ਹੋਰ ਗਿਆਨ ਜਿਹੜੇ ਸੰਵਿਧਾਨ ਬਾਰੇ ਆਪਾਂ ਨੂੰ ਪਤਾ ਹੋਵੇ?
ਹਾਂਜੀ, ਹਜੇ ਸੰਵਿਧਾਨ ਸਾਨੂੰ ਹਜੇ ਸਿਖਾਉਣਾ ਹੈ, ਉਹ ਟ੍ਰੇਨਿੰਗ ਸ਼ੁਰੂ ਕਰਾਉਣੀ ਹੈ। ਹਜੇ ਤਾਂ ਅਸੀਂ ਕਿਤਾਬਾਂ ਪੜ੍ਹਦੇ ਹਾਂ ਇੱਥੇ, ਉਹਨਾਂ ਦੇ ਜਨਮ ਬਾਰੇ, ਉਹਨਾਂ ਦੇ ਮਾਤਾ ਪਿਤਾ ਬਾਰੇ, ਪੜ੍ਹਾਈ ਬਾਰੇ ਪੜ੍ਹਦੇ ਹਾਂ।
ਹੂੰ ਅਤੇ ਜਨਮ ਕਦੋਂ ਹੋਇਆ ਸੀ ਬਾਬਾ ਸਾਹਿਬ ਜੀ ਦਾ?
ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਈਸਵੀ ਨੂੰ।
ਠੀਕ ਹੈ ਜੀ। ਉਹਨਾਂ ਦਾ ਮਾਤਾ ਜੀ ਦਾ ਪਤਾ?
ਹਾਂਜੀ, ਮਾਤਾ ਜੀ ਦਾ ਭੀਮਾ ਬਾਈ ਨਾਂ ਸੀ।
ਅੱਛਾ ਜੀ, ਭੀਮਾ ਬਾਈ ਨਾਂ ਸੀ, ਸਹੀ ਆ। ਅਤੇ ਉਹਨਾਂ ਦੀ ਵਾਈਫ ਦਾ? ਬਾਬਾ ਰਾਮਾ।
ਉਹਨਾਂ ਦੀ ਵਾਈਫ ਰਾਮਾ ਬਾਈ ਅਤੇ ਸਵਿਤਰੀ ਬਾਈ।
ਹੂੰ ਉਹਨਾਂ ਉਹਨਾਂ ਦੀ ਲਾਈਫ ਬਾਰੇ ਤੁਹਾਨੂੰ ਪਤਾ ਕੁਛ?
ਹਾਂਜੀ, ਉਹਨਾਂ ਨੇ ਆਪਣੀ ਲਾਈਫ 'ਚ ਬਹੁਤ ਸਟਰਗਲ ਕੀਤਾ। ਉਹਨਾਂ ਤੋਂ ਛੇ ਡਿਗਰੀਆਂ ਸੀ, M A, P H D, D S C, L L D, D Litt ਅਤੇ ਬਰਿਸਟਰ ਐਟ ਲਾਅ।
ਹਾਂ। ਹੂੰ।
ਉਹਨਾਂ ਨੇ ਕਾਨੂੰਨ ਵਿੱਚ ਪੜ੍ਹਾਈ ਕੀਤੀ।
ਹੂੰ।
ਉਹ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਸਨ ਅਤੇ ਉਹਨਾਂ ਨੇ ਭਾਰਤ ਦੇ ਸੰਵਿਧਾਨ ਵਿੱਚ ਆਪਣਾ ਸਹਿਯੋਗ ਦਿੱਤਾ ਅਤੇ ਉਹਨਾਂ ਦੀ ਖਾਤਰ ਇਹ ਸ਼ਾਇਦ ਅੱਜ ਲਾਇਬ੍ਰੇਰੀ ਬਣ ਸਕੀ ਹੈ, ਨਹੀਂ ਤਾਂ ਸਾਨੂੰ ਪੜ੍ਹਨ ਨਹੀਂ ਦਿੱਤਾ ਜਾਣਾ ਸੀ।
ਹੂੰ। ਹੂੰ।
ਉਹਨਾਂ ਨੇ ਸੰਵਿਧਾਨ ਵਿੱਚ ਅਧਿਕਾਰ ਦਿੱਤੇ ਕਿ ਜੋ ਕਿ ਦਲਿਤਾਂ ਨੂੰ ਵੀ ਪੜ੍ਹਾਈ ਦਾ ਅਧਿਕਾਰ ਮਿਲ ਸਕੇ ਅਤੇ ਉਹਨਾਂ ਦਾ ਵਿਚਾਰ ਸੀ ਕਿ ਸ਼ਿਕਸ਼ਾ ਸ਼ੇਰਨੀ ਕਾ ਵਹ ਦੂਧ ਹੈ, ਜੋ ਇਸੇ ਪੀਏਗਾ ਵਹੀ ਦਹਾੜੇਗਾ।
ਹੂੰ। ਹੂੰ।
ਉਹਨਾਂ ਦੇ ਮਹਾਨ ਵਿਚਾਰ ਸੀ, life should be great rather than long, ਕਿ ਜ਼ਿੰਦਗੀ ਲੰਬੀ ਹੋਣ ਦੇ ਬਜਾਏ ਮਹਾਨ ਹੋਣੀ ਚਾਹੀਦੀ ਹੈ।
ਹੂੰ। ਹੂੰ।
ਉਹਨਾਂ ਨੇ ਵਿਦੇਸ਼ ਤੋਂ ਬਹੁਤ ਡਿਗਰੀਆਂ ਕੀਤੀਆਂ ਅਤੇ ਸੰਵਿਧਾਨ ਵਿੱਚ ਆਪਣਾ ਯੋਗਦਾਨ ਪਾਇਆ। ਉਹ ਸੰਵਿਧਾਨ ਦੇ ਪਹਿਲੇ ਕਾਨੂੰਨ ਮੰਤਰੀ ਵਜੋਂ ਨਿਯੁਕਤ ਹੋਏ ਅਤੇ ਉਹਨਾਂ ਨੇ ਖਾਤਰ ਦੇਸ਼ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਰਜਿੰਦਰ ਪ੍ਰਸਾਦ ਵੀ ਉਹਨਾਂ ਦੁਆਰਾ ਹੀ ਨਿਯੁਕਤ ਕੀਤੇ ਗਏ।
ਹੂੰ ਸਹੀ ਆ। ਅਤੇ ਦੇਖੋ, ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਹੈ ਜੀ, ਕਿੰਨੀ ਵਧੀਆ ਕਿੰਨੀ ਵਧੀਆ ਸਾਡੇ ਨਿਆਣਿਆਂ ਨੂੰ ਪੜ੍ਹਾਈ ਮਿਲ ਰਹੀ ਆ, ਠੀਕ ਹੈ ਜੀ, ਤੁਹਾਡੇ ਸਾਹਮਣੇ ਹੀ ਆ ਵੀਰੋ, ਠੀਕ ਹੈ ਜੀ। ਇਹ ਫਰੀ ਆ, ਕੋਈ ਇੱਥੇ ਪੈਸਾ ਨਹੀਂ, ਠੀਕ ਹੈ ਜੀ। ਅਤੇ ਸਾਡੇ ਪਿੰਡ ਦੇ ਵਿੱਚ ਇੱਕੋ ਹੀ, ਠੀਕ ਹੈ ਜੀ, ਹੈਗੀ ਆ ਬਾਬਾ ਸਾਹਿਬ ਜੀ ਦੀ ਲਾਇਬ੍ਰੇਰੀ, ਠੀਕ ਹੈ, ਤੁਹਾਡੇ ਸਾਹਮਣੇ। ਅਤੇ ਪੜ੍ਹਾਈ ਵੀ ਵਧੀਆ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਹੀ ਲਿਆ ਹੋਣਾ ਹੈ ਨਾ ਕਿ ਮੈਡਮ ਕਿੰਨੇ ਵਧੀਆ ਪੜ੍ਹਾ ਰਹੇ ਆ ਸਾਰੇ ਹੈ ਨਾ। ਅਤੇ ਕਿੰਨੇ ਕੁ ਨਿਆਣੇ ਆਉਂਦੇ ਇੱਥੇ?
ਨਿਆਣੇ ਪੰਦਰਾਂ ਵੀਹ ਰੋਜ਼ ਆਉਂਦੇ ਆ।
ਪੰਦਰਾਂ ਵੀਹ ਰੋਜ਼ ਆਉਂਦੇ ਹੈ ਨਾ?
ਹਾਂਜੀ।
ਸਹੀ ਆ। ਉਹ ਵੀ ਇੱਦਾਂ ਹੀ ਜਿੱਦਾਂ ਟ੍ਰੇਨ ਜਿੱਦਾਂ ਤੁਸੀਂ ਆ?
ਹਾਂਜੀ, ਮੈਡਮ ਸਾਰਿਆਂ ਨੂੰ ਸਿਖਾਉਂਦੇ ਆ, ਇੰਗਲਿਸ਼ ਵੀ ਪੜ੍ਹਾਉਂਦੀ ਆ ਅਤੇ ਆ ਬਾਬਾ ਸਾਹਿਬ ਬਾਰੇ ਵੀ ਜਾਣਕਾਰੀ ਦਿੰਦੀ ਆ।
ਹਾਂ, ਹੋਰ ਚਾਰ ਦੋ ਚਾਰ ਮੇਰਾ ਭਰਾ ਗੱਲਾਂ 'ਚ ਪਤਾ ਹੋਵੇ ਬਾਬਾ ਸਾਹਿਬ ਬਾਰੇ।
ਹਾਂਜੀ, ਬਾਬਾ ਸਾਹਿਬ ਇੱਕ ਮਹਾਨ ਸ਼ਖਸੀਅਤ ਸਨ। ਉਹ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਸਨ ਅਤੇ ਉਹਨਾਂ ਨੇ ਬਹੁਤ ਸਾਰੇ ਅਧਿਕਾਰ ਦਰਜ ਕੀਤੇ।
ਹੂੰ
ਵਿਧਵਾ ਵਿਵਾਹ 'ਤੇ ਉਹਨਾਂ ਨੇ ਆਪਣਾ ਕਾਨੂੰਨ ਦਰਜ ਕੀਤਾ ਕਿ ਜਿਹੜੇ ਵਿਧਵਾ ਜਿਹਦੇ ਜਿਹੜੇ ਵਿਧਵਾ ਹੋ ਚੁੱਕੇ ਆ, ਉਹ ਵੀ ਦੂਸਰਾ ਵਿਆਹ ਕਰਾ ਸਕਦੇ ਹਨ ਅਤੇ ਕਿਸੇ ਨੂੰ ਵੀ ਕੋਈ ਤੰਗ ਨਹੀਂ ਕੀਤਾ ਜਾਂਦਾ।
ਹਾਂ
ਸਮਾਜ ਵਿੱਚ ਸਾਰੇ ਲੋਕ ਬਰਾਬਰ ਹਨ, ਕੋਈ ਉੱਚਾ ਨਹੀਂ ਅਤੇ ਕੋਈ ਨੀਵਾਂ ਨਹੀਂ।
ਹੂੰ
ਉਹਨਾਂ ਨੇ ਜਾਤੀ ਪ੍ਰਥਾ ਨੂੰ ਖਤਮ ਕੀਤਾ। ਜਾਤੀ ਦੇ ਨਾਂ 'ਤੇ ਜਿਹੜਾ ਵੀ ਭੇਦਭਾਵ ਹੋ ਰਿਹਾ ਸੀ, ਉਹਦੀ ਵੀ ਸੰਵਿਧਾਨ ਵਿੱਚ ਮਨਾਹੀ ਕੀਤੀ ਅਤੇ ਅੱਜ ਜਿਹੜੇ ਵੀ ਲੋਕ ਜਾਤੀ ਦੇ ਨਾਂ 'ਤੇ ਦੂਸਰਿਆਂ ਨੂੰ ਸ਼ੋਸ਼ਣ ਕਰ ਰਹੇ ਆ, ਉਹਨਾਂ ਨੂੰ ਕਾਨੂੰਨੀ ਤੌਰ 'ਤੇ ਸਜ਼ਾ ਵੀ ਦਿੱਤੀ ਜਾਂਦੀ ਹੈ। ਇਹ ਸੰਵਿਧਾਨ ਵਿੱਚ ਦਰਜ ਉਹਨਾਂ ਦੇ ਆਦੇਸ਼ ਸਨ।
ਹੂੰ
ਉਹਨਾਂ ਨੇ ਆਪਣਾ ਜਾਤੀ ਪ੍ਰਥਾ ਨੂੰ ਨਿਸ਼ਾਨਾ ਬਣਾਇਆ ਕਿਉਂਕਿ ਉਸ ਸਮੇਂ ਬ੍ਰਾਹਮਣਾਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਕਿ ਜਦਕਿ ਸ਼ੂਦਰਾਂ ਨੂੰ ਨਹੀਂ, ਉਹਨਾਂ ਦਾ ਅਪਮਾਨ ਕੀਤਾ ਜਾਂਦਾ ਸੀ, ਉਹਨਾਂ ਨੂੰ ਛੂਹਿਆ ਤੱਕ ਨਹੀਂ ਜਾਂਦਾ ਸੀ, ਉਹਨਾਂ ਦੇ ਕੰਨਾਂ ਵਿੱਚ ਸਿੱਕਾ ਪਿ ਪਿਘਲਾ ਦਿੱਤਾ ਜਾਂਦਾ ਸੀ।
ਹੂੰ ਹੂੰ
ਇੱਦਾਂ ਦੇ ਬਹੁਤ ਹੀ ਨਿੰਦਣਯੋਗ ਕੰਮ ਕੀਤੇ ਜਾਂਦੇ ਸੀ। ਉਹਨਾਂ ਨੂੰ ਸਮਾਜ ਤੋਂ ਬਾਹਰ ਰੱਖਿਆ ਜਾਂਦਾ ਸੀ, ਉਹਨਾਂ ਨੂੰ ਕੂੜਾ ਚੱਕਣ ਦਾ ਕੰਮ ਦਿੱਤਾ ਜਾਂਦਾ ਸੀ ਅਤੇ ਨਾ ਹੀ ਤਾਂ ਨਵੇਂ ਕੱਪੜੇ, ਨਾ ਹੀ ਪੜ੍ਹਨ ਦਾ ਅਧਿਕਾਰ ਸੀ।
ਹੂੰ
ਬਾਅਦ 'ਚ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰ ਅਧਿਕਾਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੇ ਹੀ ਦਿੱਤੇ।
ਹੂੰ ਸਹੀ ਆ। ਇੱਦਾਂ ਬਾਬਾ ਭਰਾ ਮੇਰਿਆ, ਇੱਦਾਂ ਪੜ੍ਹਦਾ ਰਹਿ, ਬਹੁਤ ਉੱਚਾ ਜਾਣਾ, ਮਜ਼ਾਕ ਦੀ ਗੱਲ ਨਹੀਂ।
ਹਾਂਜੀ। ਹਾਂਜੀ।
ਜਿੱਦਾਂ ਤੈਨੂੰ ਨੌਲੇਜ ਹੈਗੀ ਆ, ਪਹਿਲਾਂ ਮੈਂ ਤੇਰੇ ਨਾਲ ਗੱਲਬਾਤ ਕੀਤੀ ਸੀ ਹੈ ਨਾ।
ਹਾਂਜੀ। ਹਾਂਜੀ।
ਇਹ ਅੱਜ ਕੱਲ੍ਹ ਆਪਣੇ ਨਿਆਣਿਆਂ ਨੂੰ ਇੰਨਾ ਗਿਆਨ ਨਹੀਂ ਲੈਂਦੇ, ਜਾਂ ਕਹਿ ਦਈਏ ਨਾ ਮਾਹੌਲ ਉੱਦਾਂ ਦਾ ਹੋ ਗਿਆ, ਠੀਕ ਹੈ, ਕੋਈ ਟਾਵਾਂ ਟੱਪਾ ਹੀ ਹੁੰਦਾ ਇੱਦਾਂ ਜਿੱਦਾਂ ਜਿਹੜਾ ਗਿਆਨ ਬੰਦਾ ਲੈਂਦਾ, ਠੀਕ ਹੈ, ਨਿਆਣੇ ਨਿੱਕੇ ਵੀ।
ਹਾਂਜੀ।
ਨਹੀਂ ਤਾਂ ਅੱਜ ਕੱਲ੍ਹ ਤੁਹਾਨੂੰ ਮਾਹੌਲ ਦਾ ਵੀਰੋ ਪਤਾ ਹੀ ਆ, ਠੀਕ ਹੈ ਜੀ। ਅਤੇ ਹਰੇਕ ਪਿੰਡ ਦੇ ਵਿੱਚ ਇੱਦਾਂ ਸਾਡੇ ਬਾਬਾ ਸਾਹਿਬ ਜੀ ਦੀ, ਠੀਕ ਹੈ ਜੀ, ਸਾਡੇ ਗੁਰੂਆਂ ਦੀ ਇੱਦਾਂ ਲਾਇਬ੍ਰੇਰੀ ਬਣੀ ਹੋਣੀ ਚਾਹੀਦੀ ਹੈ ਇੱਕ ਵੱਖਰੀ, ਠੀਕ ਹੈ ਜੀ, ਜਿਹਦੇ ਵਿੱਚ ਸਾਰਾ ਹੀ ਗਿਆਨ ਮਿਲੇ, ਠੀਕ ਹੈ ਜੀ। ਅਤੇ ਨਿਆਣਿਆਂ ਨੂੰ, ਸਾਡਿਆਂ ਨੂੰ, ਜਿਹੜੇ ਆਉਣੇ ਵਾਲੀ ਜਾਂ ਪੀੜ੍ਹੀ ਆ ਜਾਂ ਹੈਗੀ ਆ, ਠੀਕ ਹੈ, ਨਵੀਂ ਦੂਜੇ ਆ, ਉਹਨਾਂ ਨੂੰ ਪਤਾ ਲੱਗੇ ਹਾਂ ਵੀ ਸਾਡੇ ਲਈ ਆਹ ਕੁਛ ਹੋਇਆ ਆ, ਠੀਕ ਹੈ ਜੀ, ਹੈ ਨਾ ਸਾਰਾ ਹੀ।
ਕਿ ਅਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ, ਠੀਕ ਹੈ ਜੀ, ਸਾਡੇ ਬਾਬਾ ਸਾਹਿਬ ਜੀ ਨੇ ਆਹ ਕੁਛ ਸਿਹਾ ਹੈ ਨਾ। ਇਹ ਸਾਡੇ ਅੱਜ ਕੱਲ੍ਹ ਬਹੁਤ ਘੱਟ ਗਿਆਨ ਹੋ ਰਿਹਾ ਹੈ ਨਾ, ਦੇ ਰਹੇ ਆ, ਪਰ ਮੇਰੇ ਹਿਸਾਬ ਨਾਲ ਹਰੇਕ ਪਿੰਡ ਦੇ ਵਿੱਚ ਬਾਬਾ ਸਾਹਿਬ ਜੀ ਦੀ, ਠੀਕ ਹੈ ਜੀ, ਸਾਡੇ ਗੁਰੂਆਂ ਦੀ ਹੋਣੀ ਚਾਹੀਦੀ ਲਾਇਬ੍ਰੇਰੀ, ਠੀਕ ਹੈ ਜੀ। ਅਤੇ ਬਾਕੀ ਜੇ ਕੋਈ ਗਲਤੀ ਭੁੱਲ ਬੋਲਣ ਦੇ ਵਿੱਚ ਹੋ ਗਈ, ਉਹ ਮਾਫ ਕਰਿਓ, ਠੀਕ ਹੈ ਜੀ। ਸਾਡੇ ਤਾਂ ਪਿੰਡ ਦੇ ਵਿੱਚ ਬਹੁਤ ਹੀ ਵਧੀਆ ਗਿਆਨ ਦਿੱਤਾ ਜਾਂਦਾ ਨਿਆਣਿਆਂ ਨੂੰ, ਠੀਕ ਹੈ ਜੀ। ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਕਲਾਸ ਲੱਗਦੀ ਆ, ਠੀਕ ਹੈ ਜੀ, ਬਾਬਾ ਸ ਜਿੱਥੇ ਬਾਬਾ ਸਾਹਿਬ ਬਾਰੇ ਦੱਸਿਆ ਜਾਂਦਾ, ਠੀਕ ਹੈ ਜੀ। ਅਤੇ ਆਪਣੀ ਹੋਰ ਲੈਂਗੁਏਜ ਜਿੱਦਾਂ ਇੰਗਲਿਸ਼ ਹੋਈ ਜਾਂ ਹੋਰ ਭਾਸ਼ਾ ਹੋਈ, ਉਹਦੇ ਬਾਰੇ ਦੱਸਿਆ ਜਾਂਦਾ, ਕਿਉਂਕਿ ਭਾਸ਼ਾ ਦੀ ਨੌਲੇਜ ਹਰੇਕ ਭਾਸ਼ਾ ਸਿੱਖਣੀ ਚਾਹੀਦੀ ਆ, ਠੀਕ ਹੈ ਜੀ। ਭਾਸ਼ਾ ਨਹੀਂ ਕੋਈ ਮਾੜੀ ਹੁੰਦੀ, ਠੀਕ ਹੈ ਜੀ। ਭਾਸ਼ਾ ਸਾਨੂੰ ਸਿੱਖਣੀ ਚਾਹੀਦੀ ਹੈ, ਕੀ ਪਤਾ ਕਿੱਥੇ ਕਿਹੜੀ ਭਾਸ਼ਾ ਦੀ ਲੋੜ ਪੈ ਜਾਵੇ, ਠੀਕ ਹੈ ਜੀ। ਇਸ ਲਈ ਸਾਨੂੰ ਸਿੱਖਣੀ ਚਾਹੀਦੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਮਾਫ ਕਰਿਓ। ਕੀ ਹੋਰ ਵੀਰ ਕੀ ਕਹਿਣਾ ਚਾਹੁੰਦਾ?
ਹੋਰ ਕੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ।
ਅਤੇ ਭਾਰਤ ਦੇ ਸੰਵਿਧਾਨ ਦੇ ਅਸੀਂ ਉਲੰਘਣਾ ਕਦੇ ਨਹੀਂ ਕਰਨੀ, ਭਾਰਤ ਦੇ ਸੰਵਿਧਾਨ ਨੂੰ ਹੀ ਪਹਿਲੇ ਦਰਜੇ 'ਤੇ ਰੱਖਣਾ ਹੈ ਅਤੇ ਬਾਬਾ ਸਾਹਿਬ ਨੂੰ ਵੀ ਮੰਨਣਾ ਹੈ, ਉਹਨਾਂ ਦੀ ਫਿਲੋਸਫੀ 'ਤੇ ਉਹਨਾਂ ਨੂੰ ਪੜ੍ਹਨਾ ਹੈ ਅਤੇ ਵੱਖ ਵੱਖ ਧਰਮਾਂ ਵਿੱਚ ਹੋ ਕੇ ਅੱਡ ਨਹੀਂ ਹੋਣਾ, ਸਾਰਿਆਂ ਨੇ ਏਕਤਾ ਦਿਖਾਉਣੀ ਹੈ ਅਤੇ ਸੰਵਿਧਾਨ ਨੂੰ ਹੀ ਪੜ੍ਹਨਾ ਹੈ।
ਹਾਂ। ਹੂੰ। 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 ਜੈ ਭੀਮ, ਜੈ ਭਾਰਤ।
ਜੈ ਭਾਰਤ।